ਨਮਸਕਾਰ ਜੀ, ਤੁਸੀਂ ਦੇਖ ਰਹੇ ਹੋ Punjab JK News, ਮੈਂ ਤੁਹਾਡੇ ਨਾਲ ਜਤਿੰਦਰ ਕੁਮਾਰ। ਦੱਸ ਦਈਏ ਕਿ ਲਗਾਤਾਰ ਜੇ ਵਾਰਦਾਤਾਂ ਦੀ ਗੱਲ ਕਰੀਏ ਤਾਂ ਭੋਏ ਹਲਕੇ ਦੇ ਵਿੱਚ ਹੋਵੇ ਚਾਹੇ ਪਠਾਨਕੋਟ ਦੇ ਵਿੱਚ, ਕਈ ਵਾਰਦਾਤਾਂ ਐਸੀਆਂ ਹਨ ਜਿਹੜੀ ਲੋਕਾਂ ਵਿੱਚ ਖੌਫ ਨਹੀਂ ਹੈਗਾ, ਮਾਰਨ ਮਰਾਨ ਤੋਂ ਜਿਹੜਾ ਇਹ ਲੋਕ ਡਰਦੇ ਨਹੀਂ ਹੈਗੇ। ਪਰ ਇਸੇ ਤਰ੍ਹਾਂ ਦਾ ਮਾਮਲਾ ਅੱਜ ਤੁਹਾਨੂੰ ਕੀੜੀ ਖੁਰਦ ਤੋਂ ਦਿਖਾ ਰਿਹਾ, ਜਿੱਥੇ ਦ- ਬੋਲ- ਅ, ਦੱਸਿਆ ਜਾ ਰਿਹਾ ਲੋਕਾਂ ਵੱਲੋਂ ਕਿ ਇੱਕ ਕਰਿਆਨੇ ਦੀ ਦੁਕਾਨ ਤੇ ਜਿਹੜਾ ਆ ਅ, ਇੱਕ ਯੁਵਕ ਤੇ ਜਿਹੜਾ ਆ ਕੁਝ ਨੌਜਵਾਨਾਂ ਵੱਲੋਂ ਹਮਲਾ ਕੀਤਾ ਗਿਆ ਹੈ, ਜਿਸ ਦੇ ਵਿੱਚ ਨੌਜਵਾਨ ਜਿਹੜਾ ਕਾਫੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਵੀ ਹੋਇਆ ਹੈ ਤੇ ਉੱਥੇ ਹੀ ਜਿਹੜੀ ਫੁਟੇਜ ਜਿਹੜੀ ਹੈ ਕੈਮਰੇ ਦੀ ਹੈਗੀ ਆ ਉਹ ਵੀ ਸਾਹਮਣੇ ਆਈ ਹੈ। ਉਸ ਤੋਂ ਇਲਾਵਾ ਜੇ ਗੱਲ ਕਰੀਏ ਤਾਂ ਸਾਡੀ ਜਿਹੜੀ ਕੋਸ਼ਿਸ਼ ਰਹੀ ਹੈ ਵੀ ਅ, ਤ- ਅ, ਤਾਰਾਗੜ੍ਹ ਦੇ ਐਸਐਚਓ ਨਾਲ ਗੱਲਬਾਤ ਕਰਨ ਦੀ ਇਸ ਮਾਮਲੇ ਲਈ, ਪਰ ਉਹਨਾਂ ਵੱਲੋਂ ਜਿਹੜਾ ਆ ਫੋਨ ਚੁੱਕਿਆ ਨਹੀਂ ਗਿਆ। ਹੋ ਸਕਦਾ ਵੀ ਕਿਸੇ ਉਹ ਕਾਰੋਬਾਰ ਕੰਮ ਦੇ ਵਿੱਚ ਜਾਂ ਬਿਜੀ ਹੋਣ ਤਾਂ ਕਿਸੇ ਹੋਰ ਅ, ਜਿਸ ਤਰ੍ਹਾਂ ਵੀ ਉਹਨਾਂ ਦੀ ਅ, ਚੱਲ ਰਹੀ ਹੈ ਮੁਹਿੰਮ ਦੇ ਤਹਿਤ ਜਿਹੜਾ ਆ ਉਹਨਾਂ ਵੱਲੋਂ ਅ, ਦੌੜਭੱਜ ਕੀਤੀ ਜਾ ਰਹੀ ਹੋਵੇ, ਇਸੇ ਤਾਂ ਕਾਰਨ ਜਿਹੜਾ ਉਹਨਾਂ ਵੱਲੋਂ ਫੋਨ ਨਹੀਂ ਚੁੱਕਿਆ ਗਿਆ। ਪਰ ਹੁਣ ਜਿਹੜੀ ਗੱਲ ਕਰੀਏ ਲੋਕਾਂ ਨਾਲ ਉੱਥੇ ਜਿਹੜੀ ਗੱਲਬਾਤ ਹੋਈ ਹੈ ਉਹ ਵੀ ਤੁਹਾਨੂੰ ਸੁਣਾਵਾਂਗੇ। ਤੇ ਗੱਲ ਕਰੀਏ ਸਾਬਕਾ ਵਿਧਾਇਕ ਜੋਗਿੰਦਰਪਾਲ ਦੀ, ਉਹਨਾਂ ਨੇ ਵੀ ਜਿਹੜਾ ਆ ਇਸ ਨਸ਼ੇ ਦੇ ਵਿਰੁੱਧ ਜੇ ਸ਼ਰਾਰਤੀ ਅਨਸਰਾਂ ਤੇ ਜਿਹੜਾ ਸ਼ਿਕੰਜਾ ਕੱਸਣ ਦੀ ਗੱਲਬਾਤ ਕੀਤੀ ਹੈ, ਉਹ ਵੀ ਤੁਹਾਨੂੰ ਆਪਣੇ ਚੈਨਲ ਤੇ ਸੁਣਾ ਰਿਹਾ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Punjab JK News.
Sir, ਕੀੜੀ ਦੇ ਵਿੱਚ ਕਹਿੰਦੇ ਨੇ ਕੱਲ ਦੇਰ ਰਾਤ ਇੱਕ ਹਮਲਾ ਹੋਇਆ, ਦੁਕਾਨ ਦੇ ਉੱਤੇ ਹਮਲਾ, ਅਹ, ਕਿਰਚ ਦੇ ਨਾਲ ਜ਼ਖਮੀ ਵੀ ਹੋਇਆ ਬੰਦਾ, ਤੁਸੀਂ ਪਤਾ ਲੈਣ ਆਏ ਹੋ?
ਦੇਖੋ, ਜੋ ਸੂਬੇ ਦੇ ਹਾਲਾਤ ਚੱਲ ਰਹੇ ਆ ਉਹ ਬਹੁਤ ਹੀ ਮਾੜੇ ਚੱਲਦੇ ਪਏ ਆ। ਅੱਜ ਕੋਈ ਵੀ ਬੰਦਾ, ਚਾਹੇ ਕੋਈ ਦੁਕਾਨਦਾਰ ਹੈ, ਚਾਹੇ ਕੋਈ ਬਿਜ਼ਨਸਮੈਨ ਹੈ, ਚਾਹੇ ਕੋਈ ਆਮ ਨਾਗਰਿਕ ਹੈ, ਕਿਸੇ ਨੂੰ ਕੋਈ ਪਤਾ ਨਹੀਂ ਵੀ ਮੈਂ ਘਰ ਠੀਕ ਠਾਕ ਜਾਣਾ ਜਾਂ ਨਹੀਂ ਜਾਣਾ। ਅੱਜ ਸਾਡਾ ਕੀੜੀ ਅੱਡਾ ਹੈ, ਇੱਥੇ ਮੈਂ ਪਤਾ ਲੈਣ ਵਾਸਤੇ ਆਇਆ ਵੀ ਰਾਤ ਇਹ ਨਹੀਂ ਪਤਾ ਵੀ ਉਹ ਹਮਲੇ ਦੀ ਨੀਅਤ ਨਾਲ ਆਏ ਦੇ ਜਾਂ ਲੁੱਟਣ ਦੀ ਨੀਅਤ ਨਾਲ ਆਏ ਦੇ ਸੀ, ਪਰ ਉਹ ਤਗੜੇ ਜਵਾਨ ਮਾ ਬਦਮਾਸ਼ ਆਦਮੀ, ਉਹਨਾਂ ਪਰਲੇ ਪਾਸੇ ਬਾਹਰ ਉਹ ਗਾਲਾਂ ਕੱਢਦੇ ਸੀ ਤੇ ਦੁਕਾਨਦਾਰ ਨੇ ਕਿਹਾ ਵੀ ਗਾਲਾਂ ਨਾ ਕੱਢੋ ਇੱਥੇ ਬਈ। ਇਸੇ ਗੱਲ 'ਚ ਨੋਕ ਝੋਕ ਹੋਈ, ਉਹਨਾਂ ਆਪਣੇ ਇੱਧਰ ਕਿਰਚ ਪਾਈ ਦੀ, ਉਹ ਕੱਢ ਕੇ ਮਾਰਨ ਦੀ ਕੋਸ਼ਿਸ਼ ਕੀਤੀ ਤੇ ਉਹ ਬਾਂਹ ਗਾਂਹ ਕੀਤੀ ਤੇ ਬਾਂਹ ਦੀਆਂ ਜਿਹੜੀਆਂ ਨਾੜਾਂ ਵੱਢੇ ਗਈਆਂ ਔਰ ਲੋਕਾਂ ਨੇ ਬੰਨ੍ਹ ਲਿਆ ਇੱਥੇ। ਤੇ ਪੁਲਿਸ ਦਾ ਦੇਖੋ, ਇਹਦੀ ਜਿੱਦਾਂ ਪੁਲਿਸ ਦੇ ਆਪ ਕਰਿੰਦੇ ਨਹੀਂ ਛੱਡੇ ਹੁੰਦੇ, ਇੱਕ ਘੰਟੇ ਬਾਅਦ ਪੁਲਿਸ ਆਉਂਦੀ ਹੈ ਤੇ ਉਹਨਾਂ ਨੂੰ ਕਹਿੰਦੇ ਗਵਾਹ ਦੱਸੋ ਕਿਹੜਾ ਹੈ। ਉਹਨਾਂ ਨੂੰ ਮੈਂ ਪੁੱਛਣਾ ਚਾਹੁੰਦਾ ਖਾਕੀ ਵਰਦੀ ਵਾਲਿਆਂ ਨੂੰ, ਤੁਹਾਨੂੰ ਤਨਖਾਹ ਕਦੀ ਮਿਲਦੀ ਹੈ ਬਈ? ਜਦ ਇੱਥੇ ਪੰਜਾਹ ਸੌ ਬੰਦਾ ਇਕੱਠਾ ਸੀ ਤੇ ਤੁਹਾਨੂੰ ਗਵਾਹ ਨਹੀਂ ਲੱਭ ਰਿਹਾ? ਤਾਂ ਫਿਰ ਸੀਸੀਟੀਵੀ ਕੈਮਰੇ ਦੇ ਵਿੱਚ ਉਹ ਸਾਰੀ ਪਿਕਚਰ ਬਣੀ ਦੀ ਹੈ। ਬੇਸਿਕਲੀ ਜਿਹੜੀ ਪੰਜਾਬ ਦੀ ਪੁਲਿਸ ਹੈ, ਇਹ ਤਕਰੀਬਨ ਤਕਰੀਬਨ ਇਹ ਕੋਈ ਆਮ ਜਨਤਾ ਦੀ ਰੱਖਿਆ ਕਰਨ ਵਾਲੀ ਨਹੀਂ ਹੈਗੀ। ਇਹ ਹੈ ਆਉਣ ਵਾਲਾ ਟਾਈਮ ਜਿਹੜਾ ਹੈ, ਉਹ ਤਗੜੇ ਹੋ ਕੇ ਇਹਨਾਂ ਨੂੰ ਕਿਨਾਰਾ ਕਰੋ ਤੇ ਚੰਗੇ ਬੰਦੇ ਨੂੰ ਵੋਟਾਂ ਪਾਓ। ਕਿ ਮੇਰੀ ਸਾਰੇ ਲੋਕਾਂ ਅੱਗੇ ਬੇਨਤੀ ਹੈ, ਅਗਰ ਦੇਸ਼ ਔਰ ਸੂਬੇ ਨੂੰ ਬਚਾਉਣਾ ਹੈ ਤੇ ਫਿਰ ਤੁਹਾਨੂੰ ਚੰਗੇ ਬੰਦੇ ਲਿਆਉਣੇ ਪੈਣੇ। ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਹੈ। ਜੈ ਹਿੰਦ।
ਹਾਂਜੀ, ਕੀ ਨਾਂ ਜੀ ਆਪਣਾ?
ਹਾਂਜੀ, ਰਮਨ ਕੁਮਾਰ।
ਕੀ ਕੰਮ ਕਰਦੇ ਹੋ ਤੁਸੀਂ?
ਹਾਂਜੀ, ਦੁਕਾਨ ਤੇ ਲੱਗੇ ਦਾ ਕੰਮ ਕਰਦਾ ਦੁਕਾਨ।
ਕਿਹੜੀ ਦੁਕਾਨ ਤੇ?
ਹਾਂਜੀ, ਕਰਿਆਨੇ ਦੀ ਸਲੇ- ਪ੍ਰਧਾਨ ਦੀ ਦੁਕਾਨ ਹੈ ਕੀੜੀ ਅੱਡੇ ਤੇ।
ਕੀ ਗੱਲਬਾਤ ਹੋਈ ਹੈ ਪ੍ਰਧਾਨ ਦੀ ਦੁਕਾਨ ਤੇ ਕੱਲ?
ਗੱਲਬਾਤ ਜੀ, ਉਹ ਮੁੰਡਾ ਆਇਆ, ਕਹਿੰਦਾ ਜੀ ਹਜ਼ਾਰ ਰੁਪਏ ਚਾਹੀਦਾ। ਉਹਨੂੰ ਕਿਹਾ ਵੀ ਦਸ ਰੁਪਏ ਚਾਰਜ ਲੱਗਣਾ, ਤੇ ਉਹਨੇ ਜੀ ਗਾਲ ਕੱਢੀ ਤੀ ਮੁੰਡੇ ਨੇ, ਠੀਕ ਹੈ ਜੀ। ਉਸ ਤੋਂ ਬਾਅਦ ਗੱਲ ਗੁੱਲ ਮੁੱਕੀ, ਉਹ ਮੁੰਡਾ ਜਿਹੜਾ ਗੱਡੀ ਵਿੱਚ ਆ, ਉਹਨੇ ਫੋਨ ਕੀਤਾ, ਬਲਮਾਸ ਮੰਗਾਏ। ਉਹ ਮੁੰਡਾ ਆਇਆ, ਉਹਨੇ ਫਟਾਫਟ ਕਰਚ ਕੱਢੀ ਤੇ ਉਹਨੇ ਬਾਂਹ ਦੇ ਇਹ ਗੁੱਟ ਬ- ਪੂਰਾ ਹੀ ਸਮਝ ਲਓ ਲਾਹ ਹੀ ਦਿੱਤਾ ਰਿਹਾ। ਇਹਨੇ ਪਠਾਨਕੋਟ ਜਵਾਬ ਦੇ ਦਿੱਤਾ, ਜਾਈ ਅੰਮ੍ਰਿਤਸਰ ਉਹਦਾ ਇਲਾਜ ਹੋ ਰਿਹਾ।
ਕਿਹਦੇ ਕਿਹਦੇ ਮਾਰੀ ਕਿਰਚ?
ਸੁਲਿੰਦਰ ਕੁਮਾਰ ਆ ਮੁੰਡਾ।
ਅੱਛਾ, ਉਸ ਤੋਂ ਬਾਅਦ?
ਉਸ ਤੋਂ ਬਾਅਦ ਬਸ ਫਿਰ ਮੁੰਡਾ ਬੰਨੀ ਰੱਖਿਆ ਜੀ। ਇੱਕ ਘੰਟੇ ਬਾਅਦ ਪੁਲਿਸ ਆਈ ਹੈ ਜੀ ਰਾਤ ਪੂਰੇ ਇੱਕ ਘੰਟੇ ਬਾਅਦ, ਫੋਨ ਕਰਦੇ ਕਰਦੇ ਇੱਕ ਘੰਟੇ ਬਾਅਦ ਪੁਲਿਸ ਆਈ ਹੈ। ਪੂਰਾ ਅੱਡਾ ਇਕੱਠਾ, ਪੁਲਿਸ ਵਾਲਾ ਕਹਿੰਦਾ ਗਵਾਹੀ ਲਿਆਓ। ਦੱਸੋ ਜੀ, ਗਵਾਹੀ ਕਿਹਦੀ ਹੈ? ਇੱਥੇ ਪੂਰਾ ਜਦ ਅੱਡਾ ਇਕੱਠਾ, ਪੁਲਿਸ ਵਾਲਾ ਤਾਂ ਵੀ ਕਹਿੰਦਾ ਗਵਾਹੀ ਲਿਆਓ।
ਕੀ ਸੀਸੀਟੀਵੀ ਨਹੀਂ ਹੁਣ ਦੇਖੀ?
ਸਭ ਕੁਛ ਉਹਨੂੰ ਪਤਾ, ਕਹਿੰਦਾ ਪਹਿਲੇ ਗਵਾਹੀ ਗਵਾਹੀ ਦਿਓ, ਫਿਰ ਪਰਚਾ ਦਰਜ ਕਰਨਾ ਜੀ। ਦੱਸੋ ਜੀ, ਪੂਰਾ ਅੱਡਾ ਇਕੱਠਾ ਦਾ, ਮੁਲਾਜ਼ਮ ਵੀ ਇਆਂ ਬੋਲਣ ਦੇ ਵੀ ਪਹਿਲਾਂ ਗਵਾਹੀ ਦਿਓ।
ਕੀ ਪੁਲਿਸ ਵਾਲਿਆਂ ਨੇ ਫਿਰ ਉਹਨੂੰ ਬੰਦੇ ਨੂੰ ਕਾਬੂ ਕੀਤਾ, ਫੜਿਆ?
ਹਾਂਜੀ।
ਕੀ ਮੰਗ ਕਰਦੇ ਹੋ?
ਮੰਗ ਇਹੀ ਹੈ ਜੀ, ਇਹਦੇ ਤੇ ਵਿਰੋਧ ਪੂਰਾ, ਫੜੇ ਜਾਣਗੇ ਸਾਰੇ ਬੰਦੇ। ਅਸੀਂ ਪੂਰਾ ਧਰਨਾ ਲਾ ਦੇਣਾ ਜੇ ਇਹਦੇ ਪਰ ਕੋਈ ਕ- ਕਾ- ਕਾਨੂੰਨੀ ਕਾਰਵਾਈ ਨਹੀਂ ਨਾ ਹੋਈ। ਅਸੀਂ ਅੱਡੇ ਦੇ ਵਿੱਚ ਪੂਰਾ ਧਰਨਾ ਲਾਵਾਂਗੇ ਜੀ।
ਹਾਂਜੀ ਬਾਈ, ਕੀ ਨਾਂ ਜੀ ਆਪਣਾ?
ਮੋਹਿਤ।
ਕੀੜੀ ਅੱਡੇ 'ਚ ਰਹਿੰਦੇ ਹੋ?
ਹਾਂਜੀ ਹਾਂਜੀ।
ਕੀ ਗੱਲਬਾਤ ਹੋਈ ਹੈ? ਇੱਕ ਲੜਾਈ ਹੋਈ ਹੈ, ਸੀਸੀਟੀਵੀ ਵੀ ਸਾਹਮਣੇ ਆਈ ਹੈ ਤੁਹਾਡੇ ਸਾਹਮਣੇ ਦੁਕਾਨ ਤੇ।
ਗੱਲਬਾਤ ਕੋਈ ਨਹੀਂ ਜੀ, ਉਹ ਪੈਸੇ ਪਵਾਉਣ ਆਏ ਆ ਫੋਨ 'ਚ ਤੇ ਉਹਨਾਂ ਨੂੰ ਕਿਹਾ ਉਹਦਾ ਚਾਰਜ ਲੱਗਣਾ ਥੋੜ੍ਹਾ ਜਿਹਾ, ਜੋ ਵੀ ਹੁੰਦਾ ਹੋਏਗਾ ਦਸ ਪੰਦਰਾਂ ਰੁਪਏ, ਵੀਹ ਰੁਪਈਏ। ਉਹਦੇ 'ਚ ਗੱਲ ਹੋਈ ਆ ਤੇ ਇੰਨੇ 'ਚ ਉਹਨਾਂ ਗਾਲ ਕੱਢਤੀ ਹੈ। ਗਾਲ ਕੱਢਣ ਦੇ ਬਾਅਦ ਉਹਨਾਂ ਨੇ ਫੋਨ ਕੀਤਾ ਕਿਸੇ ਬੰਦੇ ਨੂੰ, ਉਹ ਬੰਦੇ ਆਏ ਆ, ਉਹ ਦੁਕਾਨ ਦੇ ਅੰਦਰ ਤੱਕ, ਸੀਸੀਟੀਵੀ 'ਚ ਤੁਸੀਂ ਦੇਖਿਆ ਹੋਣਾ, ਅੰਦਰ ਤੱਕ ਆਏ ਆ ਤੇ ਤੇਜ਼ ਹਥ- ਹਥਿਆਰ ਜਿਹੜੇ ਉਹਦੇ ਕੋਲ ਸੀਗੇ ਤੇਜ਼ ਧਾਰ ਵਾਲੇ, ਉਹਨਾਂ ਨਾਲ ਹਮਲਾ ਕਰਤਾ। ਉਹਦੇ ਬਾਅਦ ਇੱਕ ਬੰਦਾ ਅਸੀਂ ਇੱਥੇ ਫੜ ਲਿਆ ਉਹਨਾਂ ਦਾ ਜਿਹਨੇ ਹਮਲਾ ਕੀਤਾ ਸੀ, ਉਹ ਪੁਲਿਸ ਦੇ ਹਵਾਲੇ ਕਰਤਾ। ਤੇ ਸਾਨੂੰ ਜਿਹੜਾ ਇਹ ਜਿਹੜੇ ਜਿੰਨੇ ਵੀ ਅਨਸਰ ਹੈਗੇ ਚਿੱਟੇ ਵਾਲੇ ਜਿੰਨੇ ਵੀ, ਪੁਲਿਸ ਇਹਨਾਂ 'ਤੇ ਕਾਰਵਾਈ ਕਰੇ ਵੱਧ ਤੋਂ ਵੱਧ ਜਿੰਨੀ ਹੋ ਸਕਦੀ ਹੈ।
ਕਿੰਨੇ ਬੰਦੇ ਸੀਗੇ ਜਿਹੜੇ ਅਹ, ਹਮਲਾ ਕੀਤਾ ਜਿਹਨਾਂ ਆ ਕੇ?
ਚਾਰ ਬੰਦੇ ਸੀ ਟੋਟਲ। ਦੋ ਜਣੇ ਨੋਵਾ ਗੱਡੀ 'ਚ ਆਏ ਆ ਤੇ ਦੋ ਜਣੇ ਮੋਟਰਸਾਈਕਲ ਤੇ ਆਏ ਆ। ਜਿਨ੍ਹਾਂ ਨੂੰ ਫੋਨ ਕਰਕੇ ਬੁਲਾਇਆ, ਉਹ ਆਇਆ ਮੋਟਰਸਾਈਕਲ ਤੇ। ਨੋਵਾ ਗੱਡੀ ਵਾਲੇ ਪਹਿਲੇ ਸੀ ਜਿਹਨਾਂ ਨਾਲ ਗੱਲ ਹੋਈ ਆ।
ਸੱਟ ਪੇਟ ਵੀ ਲੱਗੀ ਕੋਈ ਕਿਸੇ ਦੇ?
ਹਾਂਜੀ, ਸੱਟ ਲੱਗੀ ਆ, ਜਿਹੜਾ ਦੁਕਾਨਦਾਰ ਉਹਦੇ ਸੱਟ ਲੱਗੀ ਦੀ ਹੈ।
ਕੀ ਮੰਗ ਕਰਦੇ ਹੋ?
ਮੰਗ ਕਾਰਵਾਈ ਸਖਤ ਤੋਂ ਸਖਤ ਹੋਣੀ ਚਾਹੀਦੀ ਹੈ ਜੀ।